ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਿੱਥੇ ਅੱਜ ਵੀਡੀਓ ਬਣਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ ਗਈਆਂ ਨੇ, ਉੱਥੇ ਦੂਜੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੀ ਗੱਲ ਵੀ ਕੀਤੀ ਗਈ ਹੈ। ਗੱਲ ਉਹਨਾਂ ਨੇ ਪੰਜਾਬ ਦੀ ਰਾਜਨੀਤੀ ਦੀ ਵੀ ਕੀਤੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਵੀ ਕੀਤੀ ਹੈ। ਕੀ ਕਹਿਣਾ ਹੈ ਨਵਜੋਤ ਸਿੰਘ ਸਿੱਧੂ ਦਾ, ਤੁਸੀਂ ਖੁਦ ਹੀ ਸੁਣੋ।
ਜਗਤ ਗੁਰੂ ਬਾਬਾ ਨਾਨਕ ਦੇ ਜਨਮ ਦਿਨ ਦੀਆਂ ਪੂਰੇ ਜਗਤ ਨੂੰ ਲੱਖ ਲੱਖ ਵਧਾਈਆਂ। ਹੱਕ ਹਲਾਲ ਦੀ ਰਾਹ, ਹੱਕ ਸੱਚ ਤੇ ਲੜਨ ਵਾਲੀ ਰਾਹ, ਬਾਬਰ ਹੋਵੇ ਜਾਂ ਜਾਬਰ, ਹੱਕਾਂ ਦਾ ਮੁੱਢਲੀ ਢਾਂਚਾ ਬਣਾਉਣ ਵਾਲੀ ਰਾਹ, ਪਰਿਵਾਰਕ ਏਕਤਾ ਸਿਰਜਣ ਵਾਲੀ ਰਾਹ। ਇਸੇ ਰਾਹ ਦੇ ਉੱਤੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਨੇ ਮਹਾਂ ਸਿੱਖ ਰਾਜ ਸਿਰਜਿਆ। ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ, ਹਰ ਧਰਮ ਦਾ ਸਨਮਾਨ ਸੀ, ਇਗੈਲੀਟੇਰੀਅਨ ਸਟੇਟ, ਗੋਰੇ ਥਰ ਥਰ ਕੰਬਦੇ ਸੀ। ਉਹ ਸੀ ਰੰਗਲਾ ਪੰਜਾਬ। ਤੇ ਅੱਜ ਕੰਗਲਾ ਪੰਜਾਬ। ਕਿਉਂ? ਕਿਉਂਕਿ ਸਰਬੱਤ ਦਾ ਭਲਾ ਭੁੱਲ ਕੇ ਆਪਦਾ ਭਲਾ ਦੇਖਣ ਲੱਗ ਗਏ। ਕੋਈ ਖੱਡਾਂ ਪਾਈ ਜਾਂਦਾ ਹੈ, ਕੋਈ ਮੌਲਾਂ ਖਰੀਦੀ ਜਾਂਦਾ ਹੈ, ਕੋਈ ਹਜ਼ਾਰਾਂ ਏਕੜ ਜ਼ਮੀਨ ਖਰੀਦੀ ਜਾਂਦਾ ਹੈ। ਪੰਜਾਬ ਦੇ 3 ਕਰੋੜ ਲੋਕਾਂ ਦੇ ਅਰਮਾਨਾਂ ਦਾ ਮਕਬਰਾ ਬਣਾ ਕੇ ਉਹਦੇ ਉੱਤੇ ਆਪਦੇ ਘਰ ਭਰੀ ਜਾਂਦੇ ਨੇ। ਇਸੇ ਕਰਕੇ ਵਿਸਰ ਗਿਆ ਪੰਜਾਬ। ਬਾਬਾ ਨਾਨਕ ਮਿਹਨਤਕਸ਼ ਲੋਕਾਂ ਦੇ ਘਰੇ ਜਾਂਦਾ ਸੀ। ਭਾਈ ਲਾਲੋ ਦੇ ਗਿਆ ਸੀ, ਮਲਿਕ ਭਾਗੋ ਦੇ ਨਹੀਂ। ਤੇ ਅੱਜ ਜਿਹੜਾ 10 ਲੱਖ ਜੇਬ ਚ ਪਾ ਦੇ, ਉਹਦੇ ਕਿੰਨੀ ਨੂੰ ਲੈਂਦੇ ਆ। ਜਿੱਦਣ ਪੰਜਾਬ ਦੇ ਕਲਿਆਣ ਦੇ ਵਿੱਚ ਆਪਦਾ ਕਲਿਆਣ ਦੇਖਣ ਲੱਗ ਗਏ, ਜਿੱਦਣ ਸਮੂਹ ਜਗਤ ਨੂੰ ਇੱਕ ਪਰਿਵਾਰ ਮੰਨਣ ਲੱਗੇ, ਉਸੇ ਦਿਨ ਸੱਚ ਦੀ ਰਾਹ ਉਜਾਗਰ ਹੋ ਜੂ। ਚਾਨਣ ਮੁਨਾਰੇ ਵਾਂਗ ਅੱਜ ਵੀ ਸੰਸਥਾ ਸਰੂਪ ਬਾਬਾ ਨਾਨਕ ਸੇਧ ਦੇ ਰਿਹਾ ਹੈ। ਕੋਈ ਲਵੇ ਤਾਂ ਸਹੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨ ਧੰਨ ਜਗਤ ਗੁਰੂ ਬਾਬਾ ਨਾਨਕ।